ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਬਰਗਾੜੀ, ਤਹਿਸੀਲ ਜੈਤੋ ਤੇ ਜ਼ਿਲ੍ਹਾ ਪੈਂਦਾ ਬਾਈ ਨੂੰ ਜੀ ਫਰੀਦਕੋਟ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ, ਵਪਾਰ ਦਾ ਬਾਈ ਕੰਮ ਕਰਦੇ ਆ ਜੀ। ਰੂਟੀਨ 'ਚ ਹੀ ਪਸ਼ੂ ਆਉਂਦੇ ਰਹਿੰਦੇ ਨੇ ਤੇ ਰੂਟੀਨ 'ਚ ਹੀ ਆਪਣੇ ਚੈਨਲ ਤੇ ਵੀਡੀਓ ਹੁੰਦੀਆਂ ਰਹਿੰਦੀਆਂ ਨੇ। ਤਿੰਨ ਸੂਏ ਸਵਾਏ ਤੇ ਇੱਕ ਕੱਟੀ ਸੇਲ ਆ। ਜਾਣਕਾਰੀ ਪ੍ਰੋਪਰ ਤੁਹਾਨੂੰ ਬਾਈ ਤੋਂ ਲੈ ਦਾਂਗੇ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ੍ਰੀ ਅਕਾਲ ਬਾਈ ਜੀ। ਬਾਈ ਜੀ, ਨਾਂ ਆਪਣਾ ਰਾਣਾ ਸਿੰਘ ਆ, ਪਿੰਡ ਬਰਗਾੜੀ ਆ, ਜ਼ਿਲ੍ਹਾ ਫਰੀਦਕੋਟ ਆ, ਤਹਿਸੀਲ ਜੈਤੋ ਹੈ ਜੀ।
ਮੋਬਾਈਲ ਨੰਬਰ ਜੀ।
ਮੋਬਾਈਲ ਨੰਬਰ ਸਤੱਤਰ ਇੱਕ ਛਿਹੱਤਰ ਬਾਨਵੇਂ ਦੋ ਸੌ ਉਣੰਜਾ ਜੀ।
ਠੀਕ ਆ ਬਾਈ, ਇੱਕ ਨੰਬਰ ਕੱਟੀ ਤੋਂ ਸ਼ੁਰੂ ਕਰ ਲੈਂਦੇ। ਉਮਰ ਕਿੰਨੀ ਹੈ ਜੀ?
ਉਮਰ ਇਹਦੀ ਡੇਢ ਸਾਲ ਦੀ ਹੈ ਜੀ।
ਠੀਕ ਆ ਬਾਈ, ਦੰਦੋ ਜੀ?
ਦੰਦੋਂ ਖੀਰੀ ਹੈ ਜੀ।
ਮਦਰ ਮਿਲਕ ਰਿਕਾਰਡ ਕੀ ਹੈ ਜੀ ਇਹਦਾ?
ਮਦਰ ਮਿਲਕ ਰਿਕਾਰਡ ਸੀਗਾ ਸਤਾਰਾਂ ਅਠਾਰਾਂ ਲੀਟਰ ਮਾਂ ਦਾ ਦੁੱਧ ਸੀਗਾ ਜੀ।
ਠੀਕ ਹੈ ਜੀ, ਸੋਹਣਾ ਝੋਲੀ ਦਿਖਾ ਦੀ ਵੀਰੇ ਇੱਧਰ ਨੂੰ ਕਰਕੇ।
ਝੋਲੀ ਚੰਗੀ ਹੈ ਜੀ, ਪਿੰਡ ਦੀ ਮੈਂ ਦੀ ਕੱਟੀ ਹੈ, ਬਹੁਤ ਚੰਗੀ ਹੈ ਜੀ।
ਸੋਹਣਾ ਕੁੰਡਾ ਸਿੰਗ ਆ, ਕੱਦ ਕਾਠ ਚੰਗਾ ਜੀ। ਡੇਢ ਸਾਲ ਬਾਈ ਉਮਰ ਦੱਸਦਾ, ਸਤਾਰਾਂ ਅਠਾਰਾਂ ਕਿਲੋ ਮਾਂ ਦਾ ਦੁੱਧ ਸੀਗਾ ਜੀ। ਬਾਕੀ ਝੋਲੀ ਚੰਗੀ ਹੈ ਜੀ, ਕੋਈ ਪੋਟ ਨਹੀਂ, ਸ਼ਾਖ ਨਹੀਂ, ਚਾਰ ਹੀ ਥਣ, ਕੱਦ ਕਾਠ ਚੰਗਾ ਜੀ। ਛੇ ਕੁ ਮਹੀਨੇ ਸਮਝੇ ਤਾਂ ਟੌਪ ਦੀ ਝੋਟੀ ਤਿਆਰ ਹੋ ਜਾਣੀ ਆ। ਮੁੱਲ ਬਾਈ ਲੈਣ ਦੇਣ ਜੀ ਵਾਲਾ?
ਮੁੱਲ ਇਹਦਾ ਚੌਵੀ ਹਜ਼ਾਰ ਰੁਪਈਆ ਜੀ, ਕਰ ਦਿਆਂਗੇ ਮਾਨਤਾਨ ਜੀ।
ਹੋ ਜੂ ਲੈਸ? ਠੀਕ ਹੈ ਜੀ, ਮੁੱਲ ਬਾਈ ਇਹਦਾ ਚੌਵੀ ਹਜ਼ਾਰ ਰੁਪਇਆ ਕਰਦੇ ਆ, ਬਾਕੀ ਲੈਸ ਉਹਦੇ ਚ ਹੋ ਜਾਊਗਾ। ਅੱਗੇ ਬਾਈ ਇੱਕ ਨੰਬਰ ਗਾਂ ਤੋਂ, ਸੂਆ ਕਿੰਨਵਾਂ ਸੂਈ ਹੈ ਜੀ?
ਅੱਗੇ ਇਹ ਦੂਜਾ ਸੂਆ ਸੂਈ ਹੈ ਜੀ, ਪਰਸੋਂ ਹੱਥ ਨੇ ਸੂਈ ਹੈ ਜੀ।
ਕਦੋਂ ਸੂਈ ਹੈ ਜੀ? ਬੱਚਾ ਕੀ ਦਿੱਤਾ ਜੀ?
ਬੰਦਾ ਵੱਛਾ ਜੀ।
ਬੱਚਾ ਜੇਰ ਡਨ ਆ ਜੀ,
ਹਾਂ, ਜੇ ਡਨ ਹੈ ਜੀ, ਮੂੰਹੋਂ ਛਿੱਗੀ ਆ ਜੀ ਇਹ।
ਮੂੰਹ ਤੋਂ ਛੇ ਦੰਦ ਆ। ਠੀਕ ਹੈ ਜੀ।
ਹਾਂ, ਛੇ ਦੰਦ ਹੈ ਜੀ।
ਹੁਣ ਬਾਈ ਬੌਲਾ ਕਿੰਨਾ ਤਿਆਰ ਹੈ?
ਬੋਲਾ ਹੁਣ ਬਾਰਾਂ ਲੀਟਰ ਤਿਆਰ ਆ ਇਸ ਟਾਈਮ ਜੀ, ਜੋ ਕੇ ਦੇ ਦਾਂਗੇ ਜੀ ਕੰਡੇ ਵਾਲਾ।
ਜੋਕ ਕੇ ਦੇ ਦਾਂਗੇ। ਥਣਾ ਦੀ ਡਨ ਹੈ ਜੀ, ਤੋੜ ਕੇ ਦਿਖਾ ਦੀ ਵੀਰ।
ਥਾਂ ਦੀ ਗਾਰੰਟੀ ਸੀ, ਠੰਡੀ ਫੁੱਲ ਹੈ ਜੀ, ਜੇ ਮਰਜ਼ੀ ਹੱਥ ਤੇ ਜੀ।
ਠੰਡੀ ਸੀਲ ਪੂਰੀ ਆ, ਦੇਖ ਸਕਦੇ ਹੋ ਤੁਸੀਂ।
ਨਹੀਂ ਭਾਈ ਜੀ, ਹਾਂ
ਚਵਾਈ 'ਚ ਇੱਕ ਨੰਬਰ ਆ ਜੀ। ਬਾਰਾਂ ਕਿਲੋ ਬੌਲਾ ਨੈਟ ਤਿਆਰ ਆ ਜੀ। ਤਸੱਲੀ ਤੁਸੀਂ ਕਰਨੀ ਬਸ ਵੀਰੇ, ਮਗਰ ਲੈ ਚੋਂ ਮਾਰਦੀ। ਦੋ ਟਾਈਮ ਚੋ ਲਿਓ, ਚਾਰ ਚੋ ਲਿਓ ਤੇ ਚਾਹੇ ਛੇ ਚੋ ਲਿਓ। ਤੋਰ ਕੇ ਦਿਖਾ ਦੀ ਵੀਰ। ਬਾਕੀ ਬਈ ਥੋੜਾ ਜਿਹਾ ਕ੍ਰੋਸ ਪੈ ਜਾਂਦਾ ਹਨਾ ਜੀ,
ਹਾਂ ਜੀ, ਕ੍ਰਾਸ ਪੈਂਦੀ, ਗਰਮੀ ਗੁਰਮੀ ਨਹੀਂ ਮੰਨਦੀ।
ਗਰਮੀ ਘੱਟ ਮਨਾਊਗੀ ਤੇ ਫੈਟ ਚੰਗਾ ਆਊ।
ਦੁੱਧ ਚੰਗਾ ਮਹਿੰਗਾ ਦੁੱਧ ਅਠਾਰਾਂ ਲੀਟਰ ਦੇ ਦੂਗੀ ਇਹ,
ਦੁੱਧ ਬਾਈ ਦਸ ਦਸ ਸਤਾਰਾਂ ਅਠਾਰਾਂ ਪਾ ਦੂਗੀ, ਕੋਈ ਬਾਹਲਾ ਨਹੀਂ ਬਾਈ।
ਅਠਾਰਾਂ ਲੀਟਰ ਖੁੱਲ੍ਹਾ ਹੀ ਪਾ ਦੂਗੀ
ਵੱਡੀ ਆ ਵੈੜ, ਕੱਦ ਕਾਠ ਵਾਲੀ ਆ, ਵਜਨ ਵਾਲੀ ਆ।
ਨਵਾਂ ਹਾਂ ਹੈ।
ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਵੇ, ਹੱਥੀ ਚਵਾਈ ਵਾਲਾ ਥਣ, ਬਾਕੀ ਚਾਰ ਹੀ ਥਣ, ਸੋਹਣੀ ਫੇਸ ਕੁਆਲਿਟੀ। ਜਿਹੜਾ ਅੱਜ ਦਾ ਬੋਲਾ ਉਹ ਤੁਸੀਂ ਚਵਾਈ ਕਰ ਲੈਣੀ ਆ। ਅੱਗੇ ਸੇਵਾ ਦਾ ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਲੂਗਾ। ਮੁੱਲ ਬਈ ਲੈਣ ਦੇਣ ਜੀ ਵਾਲਾ ਜੀ?
ਮੁੱਲ ਇਹਦਾ ਪੈਂਹਠ ਹਜ਼ਾਰ ਰੁਪਈਆ ਜੀ, ਕਰਾਂਗੇ ਮਾਨਤਾਨ ਜੀ ਲਾਜ਼ਮੀ ਨਾਲੇ ਭਰਾ।
ਹੋ ਜੂ ਲੈਸ ਜੀ? ਠੀਕ ਆ ਬਾਈ, ਮੁੱਲ ਇਹਦਾ ਪੈਂਹਠ ਹਜ਼ਾਰ ਰੁਪਿਆ ਬਾਈ ਕਰਦੇ ਆ, ਬਾਕੀ ਲੈਸ ਬਾਈ ਕਹਿੰਦਾ ਉਹਦੇ ਚੋਂ ਕਰ ਦਾਂਗੇ। ਜਿਹਨੂੰ ਪਸੰਦ ਆਊਗੀ, ਨੰਬਰ ਸਕਰੀਨ ਤੇ ਬਾਈ ਦਾ ਚੱਲਦਾ ਰਹੂਗਾ ਜੀ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ।
ਬਾਕੀ ਥਣਾ ਦੀ ਡੰਨ ਨਾ ਜਮਾ ਜੀ।
ਹਰ ਥਾਂ ਦੀ ਗਾਰੰਟੀ ਹੈ ਤੁਹਾਨੂੰ, ਸਾਹਮਣੇ ਧਾਰਾ ਮਾਰ ਲਈ।
ਠੀਕ ਹੈ, ਧਾਰਾ ਮਾਰ ਕੇ ਦਿਖਾਤੀਆਂ ਜੀ। ਅੱਗੇ ਬਾਈ ਦੋ ਨੰਬਰ ਗਾਂ ਤੂੰ ਦੰਦੋ ਜੀ, ਕਦੋਂ ਸੂਈ ਹੈ ਜੀ?
ਇਹ ਪਹਿਲਾ ਸੂਆ ਵਹਿੜਾ ਜੀ, ਦੰਦੋਂ ਚੌਗੀ ਹੈ ਜੀ, ਤੇ ਇਹਨੂੰ ਅੱਜ ਚੌਥਾ ਦਿਨ ਹੋ ਗਿਆ ਜੀ।
ਬੱਚਾ ਕੀ ਹੈ ਹੁਣ ਇਹਦੇ?
ਬੱਚਾ ਜੀ। ਇਹ ਥੱਲੇ ਬਾਰਾਂ ਲੀਟਰ ਬੋਲਾ ਤਿਆਰ ਹੈ ਜੀ ਇਸ ਟਾਈਮ।
ਇਹ ਵੀ ਜੋਕ ਕੇ ਦੇ ਦਾਂਗੇ,
ਹਾਂ ਜੀ, ਇਹ ਸੋਲਾਂ ਸਤਾਰਾਂ ਲੀਟਰ ਦੁੱਧ ਦੇ ਦੂਗੀ।
ਦੇ ਦੂਗੀ।
ਹਾਂਜੀ, ਖੁੱਲਾ ਦੇ ਦੂਗੀ।
ਜੇ ਹਾਈਟ ਦੀ ਗੱਲ ਕਰਕੇ ਤਾਂ ਦੋਨੇ ਬਰੋਬਰ ਹੀ ਆ ਜੀ, ਇੱਕ ਹਿਸਾਬ ਦੇ ਪਹਿਲਾ ਸੂਆ ਉਹ ਦੂਜਾ ਸੂਆ।
ਹਾਂਜੀ, ਦੂਜਾ ਸੂਆ ਆਹ ਦੂਜਾ ਉਹ ਪਹਿਲਾ ਜੀ, ਇਹ ਚੌਗੀ ਹੈ, ਚੌਗੀ ਹੈ ਜੀ।
ਤੋਰ ਤੋਰ ਕੇ ਦਿਖਾ ਦਿਓ। ਮੂੰਹ ਤੋਂ ਚਾਰ ਦੰਦ, ਬੱਚਾ ਹੀ ਆ ਜੀ। ਹਵਾਨਾ ਬਹੁਤ ਸੋਹਣਾ ਜੀ, ਸੋਹਣਾ ਫਿਟਿੰਗ ਵਾਲਾ ਠੋਸ ਹਵਾਨਾ, ਥਣ ਕੱਲਾ ਕੱਲਾ ਨਿਖੜਮਾ, ਹੱਥੀ ਚਵਾਈ ਵਾਲਾ। ਬਾਕੀ ਫੇਸ ਕੁਆਲਿਟੀ ਵੀ ਸੋਹਣੀ ਆ ਜੀ, ਵਜਨ ਵੀ ਚੰਗਾ ਜੀ, ਵਜੂਦ ਵੀ ਚੰਗਾ, ਥਣ ਦੇ ਸਾਈਜ਼ ਸੋਹਣੇ ਆ, ਗੈਪ ਤੇ ਲੱਗੇ ਵੇ, ਹੱਥੀ ਚਵਾਈ ਵਾਲਾ ਬੱਚਾ ਹੀ ਆ ਜੀ, ਨਵਾਂ ਹਣ। ਬਾਕੀ ਕਿਸੇ ਨੇ ਦੰਦ ਚੈੱਕ ਕਰਨੇ ਹੋਣ ਤਾਂ ਆਪਦੇ ਕਰ ਸਕਦਾ ਜੀ ਕੋਈ ਵੀ। ਥਣਾਂ ਦੇ ਸਾਈਜ਼ ਨੇੜੇ ਤੋਂ ਚੈੱਕ ਕਰਾ ਦਿੰਨੇ, ਮੰਜੇ ਤੇ ਪਾਵਿਆਂ ਵਾਂਗੂ ਖੜੇ ਆ।
ਕੱਲਾ ਕੱਲਾ
ਠੋਸ ਹਵਾਨਾ, ਹਵਾਨਾ ਪੂਰਾ ਫਿਟਿੰਗ ਵਾਲਾ ਜੀ, ਠੋਸ ਹਵਾਨੇ ਦੀ ਹੈ, ਦੁੱਧ ਚੰਗਾ ਪਾ ਜੂਗੀ। ਬਾਕੀ ਸੇਵਾ ਦਾ ਬਾਰਾਂ ਕਿਲੋ ਇਹਦੇ ਥੱਲੇ ਬੋਲਾ, ਮਗਰ ਇਹਦੇ ਵੀ ਬੱਚਾ ਬੱਚਾ ਹੀ ਹੈ ਜੀ।
ਬਾਰਾਂ ਲੀਟਰ ਬੋਲਾ ਕੰਡਾ ਵਾਲਾ ਜੀ। ਬੱਚਾ
ਇਹਦਾ ਮੁੱਲ ਲੈਣ ਦੇਣ ਜੀ ਵਾਲਾ ਬਾਈ,
ਮੁੱਲ ਇਹਦਾ ਉਹ ਸੱਤਰ ਕਰਦੇ, ਪੈਂਹਠ ਦੀ ਦੇ ਦਾਂਗੇ ਜੀ।
ਜੇ ਜੋੜਾ ਲੈ ਲੇ ਕੋਈ?
ਜੋੜਾ ਦੇ ਦਾਂਗੇ, ਹੋਰ ਕਰ ਦਾਂਗੇ ਮਾਨਤਾਨ ਜੀ।
ਠੀਕ ਹੈ, ਜੇ ਕੋਈ ਜੋੜਾ ਲੈ ਲੂਗਾ ਤਾਂ ਮਾਣ ਤਾਨ ਉਹਦੇ ਚੋਂ ਵੱਧ ਹੋ ਜਾਊਗਾ। ਜਿਹਨੂੰ ਪਸੰਦ ਆਊਗੀ ਕਨੈਕਟ ਬਾਈ ਨਾਲ ਕਰ ਸਕਦੇ ਆ।
ਹਾਂਜੀ,
ਇੱਕ ਹੋਰ ਨਗੀਨਾ ਐਚ ਐਫ ਦਾ ਜੀ, ਕੁਆਲਿਟੀ ਚੈੱਕ ਕਰੋ ਜੀ ਪਹਿਲਾਂ। ਅੱਗੇ ਬਾਈ ਤਿੰਨ ਨੰਬਰ ਗਾਂ, ਇਹਦੀ ਕੀ ਡਿਟੇਲ ਹੈ ਜੀ?
ਪਹਿਲਾ ਸੂਆ ਹੀ ਇਹ ਹੈ ਜੀ, ਦੰਦੋ ਇਹ ਵੀ ਚੌਗੀ ਹੈ ਜੀ, ਸੀਲ ਸਾਊ ਆ।
ਦੰਦੋ ਜੀ, ਕਦੋਂ ਸੂਈ ਹੈ ਜੀ?
ਇਹ ਚੌਥੇ ਰਾਤ ਨੂੰ ਸੂਈ ਹੈ ਜੀ।
ਠੀਕ ਆ ਬਾਈ,
ਆਹ ਸੁਬਾਹ ਸੂਈ ਸੀ, ਆਹ ਰਾਤ ਨੂੰ ਸੂਈ ਹੈ ਜੀ।
ਠੀਕ ਆ ਜੀ।
ਹਾਂਜੀ,
ਤੇ ਬੱਚਾ ਕੀ ਦਿੱਤਾ?
ਇਹਦੇ ਮਗਰ ਵੱਛੀ ਹੈ ਜੀ, ਵੱਛੀ ਬਹੁਤ ਜ਼ਿਆਦਾ ਚੰਗੀ ਹੈ ਜੀ, ਕਾਲੀ ਸ਼ਾਹ ਜੀ।
ਬੱਚੀ ਪੂਰੀ ਟੌਪ ਦੀ ਹੈ ਜੀ।
ਹਾਂਜੀ, ਵੱਛੀ ਚੰਗੀ ਹੈ ਜੀ।
ਹੁਣ ਇਹਦੇ ਥੱਲੇ ਬਾਈ ਬੋਲਾ ਕਿੰਨਾ ਤਿਆਰ ਹੈ ਜੀ?
ਹੁਣ ਇਹ ਥੱਲੇ ਬੋਲਾ ਦਸ ਗਿਆਰਾਂ ਲੀਟਰ ਹੈਗਾ ਜੀ।
ਜੋਕ ਕੇ ਦੇ ਦਾਂਗੇ ਜੀ।
ਹਾਂ, ਦਸ ਲੀਟਰ ਦਾ ਤੋਲਣ ਵਾਲਾ ਹੀ ਬੋਲਾ ਹੈਗਾ ਜੀ।
ਠੀਕ ਆ ਬਾਈ, ਤੋਰ ਕੇ ਦਿਖਾ ਦੀ।
ਹਾਂਜੀ, ਤੇ ਚੌਦਾਂ ਕੁ ਲੀਟਰ ਦੁੱਧ ਪਾ ਦੂਗੀ ਜਾਨੀ ਜੀ।
ਥ ਥਣਾ ਦੀ ਡੰਨ ਆ ਜੀ।
ਹਾਂ, ਤਾਂ ਜੀ ਡਰ ਨਾ ਜਮਾ ਵਧਗਾ ਜੀ।
ਠੀਕ ਆ ਬਾਈ, ਬਾਕੀ ਆਪਦੀ ਅਗਲਾ ਤਸੱਲੀ ਕਰ ਲਵੇ ਆ ਕੇ।
ਹਾਂ, ਸੀਲ ਸਾਊ ਮਾਰ ਦਨੇ ਧਾਰਾਂ ਪਹਿਲਾਂ ਜੀ।
ਧਾਰਾ ਮਾਰ ਕੇ ਬਾਈ ਕਹਿੰਦਾ ਤੁਹਾਨੂੰ ਚੈੱਕ ਕਰਵਾ ਦਿੰਨੇ ਆ ਜੀ। ਫੇਸ ਕੁਆਲਿਟੀ ਸੋਹਣੀ ਹੈ, ਵਜਨ ਚੰਗਾ, ਕੁਆਲਿਟੀ ਬਹੁਤ ਹੈ ਜੀ ਬੱਚੀ ਦੀ, ਪੂਰੀ ਸੋਹਣੀ ਕੁਆਲਿਟੀ ਆ।
ਹਾਂਜੀ, ਆ ਚੰਗੇ ਸੰਭਾਲ ਵਾਲੇ ਬੰਦੇ ਕੋਲੇ ਜਾ ਕੇ ਵੱਛੀ ਮੁੜਦੇ ਸੂਏ ਨੂੰ ਜੀ ਅੱਸੀ ਪਝੱਤਰ ਹਜ਼ਾਰ ਦੀ ਵੇਚਦੀ ਬਾਈ ਬੰਦਾ।
ਮਗਰ ਸਹੀ ਗੱਲ ਹੈ, ਚੰਗੀ ਸੇਵਾ ਗੌਰ ਵਾਲੇ ਬੰਦੇ ਕੋਲ ਜਾਵੜੀ ਤਾਂ ਮੁੱਲ ਚੰਗਾ ਪਾਜੂਗੀ। ਬਾਕੀ ਸੋਹਣਾ ਕੱਟ ਵਾਲਾ ਹਵਾਨਾ, ਚਾਰ ਹੀ ਥਣ ਗੈਪ ਤੇ ਲੱਗੇ ਵੇ ਆ, ਹੱਥੀ ਚਵਾਈ ਵਾਲਾ ਥਣ ਆ, ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ, ਸੋਹਣੀ ਆ। ਥਣਾਂ ਦੇ ਸਾਈਜ਼ ਨੇੜੇ ਤੋਂ ਤੁਹਾਨੂੰ ਦਿਖਾ ਦਿੰਨੇ ਆ। ਬੰਨ ਲਈ ਵੀਰ, ਇਹਦਾ ਮੁੱਲ ਜੀ?
ਮੁੱਲ ਇਹਦਾ ਪੈਂਹਠ ਸੱਤਰ ਜਿੰਨਾ ਮਰਜ਼ੀ ਕਰਾ ਦੇ, ਸੱਠ ਦੀ ਇਹ ਦੇ ਦਾਂਗੇ ਜੀ।
ਠੀਕ ਹੈ ਜੀ, ਮੁੱਲ ਜਾਇਜ਼ ਕੀਤੇ ਬਾਈ ਨੇ।
ਮੁੱਲ ਆਪਾਂ ਦੇਣ ਵਾਲੇ ਹੀ ਕਰੇ ਆ ਜੀ, ਜਾਨੀ ਨਾਲ ਜਾਨੀ ਅਗਲੀ ਮਰਜ਼ੀ।
ਸਹੀ ਗੱਲ ਹੈ ਜੀ,
ਆਹ ਭਾ ਤੁਸੀਂ ਨੇ ਵੀਡੀਓ ਤੋਂ ਪਾਉਣੇ ਨਹੀਂ ਮਿਲਣੇ ਜੀ ਕਿਤੋਂ।
ਸਹੀ ਗੱਲ ਹੈ ਜੀ। ਮੁੱਲ ਬਾਈ ਕਰਾਂ ਕਹਿੰਦਾ ਕਰਾਉਣ ਨੂੰ ਜਿੰਨਾ ਮਰਜ਼ੀ ਕਰਾ ਲਓ, ਸੱਠ ਹਜ਼ਾਰ ਦੀ ਵੱਛੀ ਦੇ ਦਾਂਗੇ। ਜੇ ਤਾਂ ਹੁੰਦਾ ਬਾਈ ਸਿਆਲ, ਫੇਰ ਤਾਂ ਮੁੱਲ ਦੁੱਗਣੇ ਦੱਗਣੇ ਵਾਲਾ ਹੀ ਕੰਮ ਸੀਗਾ ਹੁਣ।
ਹਾਂਜੀ, ਸਿਆਲ ਵੀ ਦਾ ਆਪਣਾ ਪਹਿਲਾ ਵਾਲਾ ਚੈਨਲ ਵੀ ਬੰਦ ਨਾ ਹੋਇਆ ਹੁੰਦਾ, ਫੇਰ ਵੀ ਵੱਛੀ ਹੈ ਪੈਂਹਠ ਦੀ ਤੋਂ ਸੱਤਰ ਦੀ ਵਿਕਣੀ ਸੀਗੀ ਜੀ।
ਹਾਂ, ਸਹੀ ਗੱਲ ਹੈ ਜੀ,
ਆਪਾਂ ਇੱਕ ਚੈਨਲ ਦੇ ਕਾਰਨ ਮੈਂ ਕਿਹਾ ਚੱਲ ਵੀ ਆਪਣੇ ਨਾਲ ਥੋੜੇ ਜਿਹੇ ਬੰਦੇ ਘੱਟ ਆ ਹਜੇ।
ਚਲੋ ਕਰਨਾ ਪੈਂਦਾ, ਬੰਦੇ ਘੱਟ ਜੁੜੇ ਹੋਏ। ਜੇ ਪਹਿਲਾਂ ਵਾਲਾ ਸਹੀ ਗੱਲ ਚੈਨਲ ਹੁੰਦਾ ਤਾਂ ਬਈ ਫਿਰ ਤਾਂ ਵਿਕੇ ਹੀ ਪਏ ਸੀਗੇ ਮਾਲ ਜੀ।
ਹਾਂਜੀ, ਪਹਿਲਾਂ ਵਾਲੀ ਗੱਲਬਾਤ ਹੁੰਦੀ ਵਿਕੇ ਹੀ ਪਏ ਸੀਗੇ ਜੀ।
ਠੀਕ ਹੈ ਜੀ, ਚਲੋ ਕੋਈ ਨਹੀਂ,
ਚਲੋ ਆਪਾਂ ਨੂੰ ਵੀ ਤੁਹਾਡੇ ਨਾਲ ਆਸਰਾ, ਤੁਹਾਡਾ ਵੀ ਚੱਲੇ, ਆਪਣਾ ਵੀ ਚੱਲੇ ਯਾਰ, ਧਾਰਾਂ ਵੀ ਮਾਰ ਲੈਂਦੇ ਆਪਾਂ। ਚੱਲ ਬੱਤੇ ਠਾਂ।
ਸਹੀ ਗੱਲ ਹੈ ਜੀ। ਬਾਕੀ ਬਈ ਬੇਨਤੀ ਆ ਕਿ ਆਪਣੇ ਨਵੇਂ ਚੈਨਲ ਨੂੰ ਸਪੋਰਟ ਕਰ ਦਿਓ, ਸ਼ੇਅਰ ਕਰ ਦਿਆ ਕਰੋ ਵੀਡੀਓ, ਕਿਉਂਕਿ ਜੇ ਕਈ ਬੰਦੇ ਬਈ ਜਿਹੜੇ ਆਪਣੇ ਨਾਲ ਟੁੱਟ ਗਏ ਉਹਨਾਂ ਨੂੰ ਨਵਾਂ ਚੈਨਲ ਲੱਭ ਨਹੀਂ ਰਿਹਾ। ਤਾਂ ਹੀ ਵੀਰਾਂ ਨੂੰ ਬੇਨਤੀ ਕਰਦਾ ਵੀ ਜੇ ਤੁਸੀਂ ਸ਼ੇਅਰ ਕਰ ਦੋਗੇ ਤਾਂ ਲਿੰਕ ਉਹਨਾਂ ਕੋਲ ਪਹੁੰਚ ਜੂਗਾ ਜੀ, ਤੇ ਸਾਰੇ ਬੰਦੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ।
ਹਾਂਜੀ, ਆ ਲਓ ਜੀ, ਨਿਆਣਾ ਨੂੰ ਜੇ ਮਰਜ਼ੀ ਲਾਓ।
ਤੇ ਇੰਨੀ ਕੁ ਮੇਰੀ ਬੇਨਤੀ ਪ੍ਰਵਾਨ ਕਰਿਓ, ਕਿਉਂਕਿ ਵੀਰੇ ਮਿਹਨਤ ਸੀਗੀ ਮੇਰੀ ਵੀ ਢਾਈ ਤਿੰਨ ਸਾਲਾਂ ਦੀ ਤੇ ਲੋਸ ਹੋ ਗਿਆ, ਤੇ ਹੁਣ ਸਪੋਰਟ ਕਰਿਓ ਤਾਂ ਕਿ ਛੇਤੀ ਤੋਂ ਛੇਤੀ ਬੰਦੇ ਉਹਨੇ ਜੁੜ ਸਕਣ।
ਹਾਂਜੀ,
ਬਾਕੀ ਤੁਹਾਡੇ ਲਈ ਚੰਗੀਆਂ ਚੰਗੀਆਂ ਗਾਵਾਂ ਦੀਆਂ ਵੀਡੀਓ ਆਪਾਂ ਲੈ ਕੇ ਆਉਂਦੇ ਰਵਾਂਗੇ ਰੂਟੀਨ 'ਚ ਹੀ, ਤੇ ਤਸੱਲੀ ਪਰਖ ਤੁਸੀਂ ਜ਼ਰੂਰ ਕਰ ਲਿਆ ਕਰੋ।
ਪਰੇ ਹੋ ਜਾ,
ਕੋਸ਼ਿਸ਼ ਮੇਰੀ ਇਹ ਹੁੰਦੀ ਹੈ ਕਿ ਤੁਹਾਨੂੰ ਹਰੇਕ ਪੱਖ ਤੋਂ ਪਸ਼ੂ ਦਿਖਾਇਆ ਜਾਵੇ ਜੀ, ਜੇ ਕੋਈ ਪੱਖ ਰਹਿ ਜਾਂਦਾ ਤਾਂ ਉਹਦੇ ਲਈ ਮਾਫੀ ਹੈ ਜੀ।
ਚੱਕ ਦੇ ਪੈਰ, ਜਗ੍ਹਾ ਬੜੀ ਖੁੱਲੀ ਹੈ।
ਬਾਕੀ ਥਣਾਂ ਦੀ ਓਕੇ ਹੈ ਜੀ, ਜਮਾ ਚਵਾਈ ਦੀ ਇੱਕ ਨੰਬਰ, ਮਗਰ ਥੋੜੀ ਜਗ੍ਹਾ ਦੀ ਸਹੀ ਗੱਲ ਆ ਪ੍ਰੋਬਲਮ, ਭੀੜੇ ਖੜੇ ਆ ਜੀ ਪਸ਼ੂ।
ਆ ਜਾ, ਚਵਾਈ ਦੀ ਇੱਕ ਨੰਬਰ ਇਹ ਜਗ੍ਹਾ ਬੜੀ ਤੰਗ ਆਪਣੇ ਕੋਲ ਦਿਸੀ ਜਾਂਦੀ ਜੀ ਕਿਵੇਂ। ਹਾਂਜੀ, ਝੂਟੇ ਬਾਰੇ ਖੜੇ ਆ ਜੀ।
ਬਾਕੀ ਜਿਹਨੂੰ ਪਸੰਦ ਆਉਂਦੀ ਕਨੈਕਟ ਬਾਈ ਨਾਲ ਕਰ ਸਕਦੇ ਆ ਜੀ। ਧੰਨਵਾਦ।